ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ, ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ, ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਗੁਰਦੇਵ ਸਿੰਘ ਦੇਵ ਮਾਨ।
ਆ ਦਿੱਲੀ ਦੇ ਮੁੱਖ ਮੰਤਰੀ ਨੂੰ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ। ਉੱਥੇ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਵਰਕਰਾਂ ਦੇ ਵਿੱਚ ਜਿਹੜਾ ਰੋਸ ਆ ਵੇਖਣ ਨੂੰ ਮਿਲ ਰਿਹਾ। ਗੱਲ ਨਾਭਾ ਦੀ ਕਰ ਰਿਹਾ, ਨਾਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਵੱਡੀ ਤਾਦਾਦ ਦੇ ਵਿੱਚ ਇਕੱਠੇ ਹੋਏ ਨੇ ਬੀਜੇਪੀ ਦੀ ਸਰਕਾਰ ਦੇ ਖਿਲਾਫ। ਗੱਲਬਾਤ ਕਰਾਂਗੇ ਨਾਭਾ ਦੇ ਵਿਧਾਇਕ ਦੇ ਨਾਲ।
ਦੇਖੋ, ਭਾਰਤ ਦੇਸ਼ ਦੇ ਵਿੱਚ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕੋਈ ਲੋਕਾਂ ਦੁਆਰਾ ਚੁਣਿਆ ਗਿਆ ਮੁੱਖ ਮੰਤਰੀ ਕੁਰਸੀ ਤੇ ਬੈਠਾ ਹੋਵੇ ਔਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਪਿਛਲੇ ਲੰਮੇ ਸਮੇਂ ਤੋਂ ਕੋਸ਼ਿਸ਼ ਚੱਲ ਰਹੀ ਹੈ ਜੀ, ਤੇ ਕੱਲ੍ਹ ਉਹਨਾਂ ਨੂੰ ਪੁੱਛਤਾਛ ਲਈ ਬੁਲਾਇਆ, ਅੱਜ ਕੋਰਟ ਦੇ ਵਿੱਚ ਪੇਸ਼ ਕਰਨਾ। ਸੋ ਇਹ ਇੱਕ ਕਿਸਮ ਦਾ ਧੱਕਾ ਹੈ ਜੀ, ਲੋਕਤੰਤਰ ਲਈ ਬਹੁਤ ਵੱਡਾ ਖਤਰਾ ਹੈ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੀਆਂ ਬਾਕੀ ਹੋਰ ਪਾਰਟੀਆਂ ਵੀ ਨੇ, ਸਾਰੇ ਰਲ ਮਿਲ ਕੇ ਇਹ ਆਵਾਜ਼ ਬੁਲੰਦ ਕਰੋ, ਕਿਉਂਕਿ ਦੇਸ਼ ਦੇ ਵਿੱਚ ਅਗਰ ਇਸ ਤਰ੍ਹਾਂ ਦਾ ਮਾਹੌਲ ਬਣੇਗਾ ਤਾਂ ਉਹ ਦੇਸ਼ ਲਈ ਚੰਗੀ ਗੱਲ ਨਹੀਂ ਹੈ ਜੀ।
ਕੀ ਇਸ ਦੇ ਨਾਲ ਲੋਕ ਸਭਾ ਚੋਣਾਂ ਤੇ ਕੀ ਅਸਰ ਹੋਵੇਗਾ?
ਅਸਰ ਤਾਂ ਹੋਊਗਾ ਜੀ, ਕਿੱਥੇ ਪ੍ਰਚਾਰ ਕਰਨਾ, ਕਿੱਥੇ ਜੇਲ੍ਹ 'ਚ ਬੰਦ ਕਰ ਰਹੇ ਨੇ। ਅਸਰ ਤਾਂ ਹੁੰਦਾ ਹੀ ਹੈ ਜੀ ਇਸ ਚੀਜ਼ ਦਾ। ਇੱਕ ਬੰਦਾ ਜਾ ਕੇ ਆਪਣੀ ਗੱਲ ਕਹਿੰਦਾ, ਲੋਕਾਂ ਨਾਲ ਵਨ ਟੂ ਵਨ ਮਿਲਦਾ ਜੀ, ਰੈਲੀਆਂ ਕਰਦਾ, ਠੀਕ ਹੈ ਨਾ ਜੀ, ਤੇ ਇੱਕ ਜੇਲ੍ਹ 'ਚ ਬੈਠੇ ਨੇ ਜੀ, ਉਹ ਗੱਲ ਤਾਂ ਨਹੀਂ ਬਣਦੀ। ਜਿਵੇਂ ਪਾਕਿਸਤਾਨ ਦੇ ਵਿੱਚ ਇਮਰਾਨ ਖਾਨ ਹੋਰੀ ਜੇਲ੍ਹ 'ਚ ਬੰਦ ਨੇ ਤੇ ਉਹਨਾਂ ਦਾ ਚੋਣ ਨਿਸ਼ਾਨ ਵੀ ਰੱਦ ਕਰਤਾ, ਉਹਨਾਂ ਦੀ ਪਾਰਟੀ ਦਾ ਸਾਰਾ ਕੁਝ ਹੀ ਰੱਦ ਕਰਤਾ, ਉਹ ਆਜ਼ਾਦ ਲੜੇ ਜੀ, ਫਿਰ ਵੀ ਜਿੱਤ ਗਏ, ਆਜ਼ਾਦ ਲੜਨ ਤੋਂ ਬਾਅਦ ਵੀ ਜਿੱਤ ਗਏ। ਤੇ ਉਹ ਅਗਰ ਕਿਤੇ ਉਹ ਬਾਹਰ ਹੁੰਦੇ ਤਾਂ ਸਪਸ਼ਟ ਬਹੁਮਤ ਆ ਕੇ ਤਾਂ ਸਰਕਾਰ ਬਣ ਜਾਣੀ ਸੀਗੀ। ਸੋ ਇਸ ਕਿਸਮ ਦੀ ਜਿਹੜੀ ਰਾਜਨੀਤੀ ਹੈ ਜੀ, ਇਹ ਚੰਗੀ ਗੱਲ ਨਹੀਂ ਹੈਗੀ। ਔਰ ਠੀਕ ਹੈ, ਜੇ ਕਿਸੇ ਨੇ ਕੁਝ ਕੀਤਾ ਤਾਂ ਕਾਨੂੰਨ ਦੇ ਮੁਤਾਬਕ ਉਹ ਉਹ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਪਰ ਇਹ ਥੋੜ੍ਹਾ ਕਿ ਇਲੈਕਸ਼ਨ ਸਿਰ ਤੇ ਆਪਾਂ ਕਿਸੇ ਨੂੰ ਵੀ ਫੜ ਕੇ ਏ ਬੀ ਸੀ, ਹੁਣ ਹੁਣ ਮੌਜੂਦਾ ਦੋ ਮੁੱਖ ਮੰਤਰੀ ਜਿਹੜੇ ਨੇ ਇਸ ਵਕਤ ਫੜ ਕੇ ਉਹ ਜਿਹੜੇ ਨੇ ਜੀ ਜੇਲ੍ਹ 'ਚ ਬੰਦ ਕੀਤੇ ਨੇ, ਬਹੁਤ ਮਾੜੀ ਗੱਲ ਹੈ ਜੀ।
ਕੀ ਆਮ ਆਦਮੀ ਪਾਰਟੀ ਵੱਲੋਂ ਕੀ ਰੋਸ ਪ੍ਰਦਰਸ਼ਨ ਹੈ ਜਿਹੜਾ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ?
ਅੱਜ ਪੰਜਾਬ ਦਾ ਅਸੀਂ ਰੱਖਿਆ ਜੀ ਅੰਬ ਸਾਹਿਬ ਮੋਹਾਲੀ ਗੁਰੂ ਘਰ ਹੈ ਜੀ ਅੰਬ ਸਾਹਿਬ, ਉੱਥੇ ਅਸੀਂ ਜਾ ਰਹੇ ਹਾਂ ਸਾਰੇ ਆਪਣੇ ਆਪਣਾ ਰੋਸ, ਕਿਉਂਕਿ ਲੋਕਤੰਤਰ ਦੇ ਵਿੱਚ ਵਿਰੋਧ ਕਰਨਾ, ਆਪਣਾ ਰੋਸ ਪ੍ਰਗਟ ਕਰਨਾ, ਇਹ ਜਿਹੜਾ ਜੀ ਜਮਹੂਰੀ ਹੱਕ ਹੈ, ਹੱਕ ਹੈ ਸਾਡਾ, ਆਪਾਂ ਕਰ ਸਕਦੇ ਹਾਂ ਜੀ, ਤਾਂ ਕਿ ਮੀਡੀਆ ਦੇ ਜ਼ਰੀਏ ਸਾਰੀ ਆਵਾਜ਼ ਪੂਰੀ ਦੁਨੀਆ ਤੱਕ ਜਾਵੇ।